ਫਿਰ ਸੜਕਾਂ ਤੇ ਆ ਚੁੱਕੇ ਨੇ ਤੇ ਦਿੱਲੀ ਕੂਚ ਦਾ ਜਿਹੜਾ ਐਲਾਨ ਕੀਤਾ ਗਿਆ ਕਿਸਾਨਾਂ ਦੇ ਵੱਲੋਂ ਤਾਂ ਦੇਖ ਸਕਦੇ ਹੋ ਤੁਸੀਂ ਸੰਗਰੂਰ ਦੇ ਵਿੱਚ ਆ ਅਸੀਂ ਸੰਗਰੂਰ ਦੇ ਮਹਿਲਾ ਚੌਂਕ ਦੇ ਵਿੱਚ ਤਕਰੀਬਨ 500 ਤੋਂ ਉੱਪਰ ਟਰਾਲੀਆਂ ਨੇ ਜਿਹੜੀਆਂ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਉਹ ਆ ਚੁੱਕੀਆਂ ਨੇ ਤੇ ਕਿਸਾਨ ਆਪਣੀਆਂ ਟਰਾਲੀਆਂ ਦੇ ਵਿੱਚ ਖਾਣ ਪੀਣ ਦੀ ਸਾਰੀ ਸਮਗਰੀ ਕਹਿੰਦੇ ਜਿੰਨਾ ਸਮਾਂ ਵੀ ਸਾਨੂੰ ਲੱਗੂਗਾ ਅਸੀਂ ਓਨਾ ਸਮਾਂ ਹੀ ਉੱਥੇ ਰਵਾਂਗੇ ਤੇ ਸਾਰੀ ਸਮਗਰੀ ਖਾਣ ਪੀਣ ਦੀ ਸਭ ਕੁਝ ਸਾਰੀਆਂ ਸਹੂਲਤਾਂ ਦਿੱਲੀ ਨੂੰ ਲੈ ਕੇ ਚੱਲੇ ਨੇ ਹੱਥਾਂ ਦੇ ਵਿੱਚ ਕਿਸਾਨੀ ਦੇ ਝੰਡੇ ਨੇ ਕੇਸਰੀ ਨਿਸ਼ਾਨ ਸਾਹਿਬ ਨੇ ਤਾਂ ਦੇਖ ਸਕਦੇ ਹੋ ਤੁਸੀਂ ਸੰਗਰੂਰ ਦੇ ਮਹਿਲਾ ਚੌਂਕ ਦੇ ਵਿੱਚ ਕਿਸਾਨ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ ਬੀਕੇਯੂ ਏਕਤਾ ਸਿੱਧੂਪੁਰ ਦੇ ਜਿਹੜੇ ਵਰਕਰ ਨੇ ਉਹ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਨੇ ਤਾਂ ਬਜ਼ੁਰਗ ਵੀ ਸਾਡੇ ਨਾਲ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿਸ ਤਰੀਕੇ ਦੇ ਨਾਲ ਜਿਹੜਾ ਪਲਾਨ ਹੈ ਉਹ ਰਹਿਣ ਵਾਲਾ ਕੱਲ ਦਾ ਕਿਸ ਤਰੀਕੇ ਦੇ ਨਾਲ ਅੱਗੇ ਵਧਣਗੇ ਵਾਪੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਕਿਸਾਨ ਅੰਦੋਲਨ ਮੁੱਕਿਆ ਉਸ ਤੋਂ ਬਾਅਦ ਇੱਕ ਫੇਰ ਅੰਦੋਲਨ ਵਧਣਾ ਪੈ ਰਿਹਾ ਕਾਰਨ ਕੀ ਹੈ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੰਨੇ ਸਾਡੇ ਛੋਡੇ ਇਸ ਮੱਦਮ ਰਾਹੀਂ ਸਾਨੂੰ ਦੇਖਣ ਵਾਲੇ ਨਾ ਸਾਰਿਆਂ ਨੂੰ ਪਹਿਲਾਂ ਤਾਂ ਸਾਡੇ ਵੱਲੋਂ ਫਤਿਹ ਸੋ ਦੂਸਰਾ ਕਿ ਜਦੋਂ ਆਪਾਂ ਪਹਿਲਾਂ ਇੱਥੇ ਅੰਦੋਲਨ ਸ਼ੁਰੂ ਕਰਾ ਸੀ ਏਸੇ ਦਾਣਾ ਮੰਡੀ ਦੇ ਵਿੱਚੋਂ ਚੱਲੇ ਸੀ ਸੋ ਇੱਕ ਇਤਿਹਾਸ ਹੈ ਕਿ ਸਿੱਖ ਕੌਮ ਦਾ ਕਿ ਸਿੱਖ ਕੌਮ ਨੇ ਜਿਹੜਾ ਭਾਵੇਂ ਉਹ ਕਿਸੇ ਵੀ ਸਮੇਂ ਦੇ ਵਿੱਚ ਜਦੋਂ ਜ਼ਬਰ ਹੋਇਆ ਤਾਂ ਉਹਨਾਂ ਨੇ ਜ਼ਬਰ ਦਾ ਮੁਕਾਬਲਾ ਕੀਤਾ ਤੇ ਜਿੱਤ ਪ੍ਰਾਪਤ ਕੀਤੀ ਹੈ ਭਾਵੇਂ ਉਹ ਚਾਨਣੀ ਟੌਂਕਦੀ ਕਰਨਾ ਹੋਵੇ ਤੇ ਭਾਵੇਂ ਹੋਰ ਹੋਵੇ ਸੋ ਅੱਜ ਵੀ ਜੇ ਆਪਾਂ ਗੱਲ ਕਰਕੇ ਤਾਂ ਅੱਜ ਸਾਡੀ ਕੇਂਦਰ ਦੀ ਸਰਕਾਰ ਸਾਡੇ ਆਮ ਲੋਕਾਂ ਦੇ ਉੱਤੇ ਜ਼ਬਰ ਕਰ ਰਹੀ ਹੈ ਜ਼ਬਰ ਵੀ ਇਹੋ ਜਿਹਾ ਕਰ ਰਹੀ ਹੈ ਜਿਹੜਾ ਅਨਮਨੁੱਖੀ ਅੱਜ ਦੇਖੋ ਕਿੰਨੇ ਰੋੜ ਆ ਜਿਹੜੇ ਰੋੜ ਬਣਾਉਣਗੇ ਸਰਕਾਰ ਨੇ ਜਨਤਾ ਦੇ ਆਉਣ ਜਾਣ ਲਈ ਅੱਜ ਉਹ ਸਰਕਾਰ ਸਾਡੇ ਆਉਣ ਜਾਣ ਵਾਲੇ ਜਨਤਾ ਦਾ ਰਸਤਾ ਜਿਹੜਾ ਪਿੱਲਰਾਂ ਨਾਲ ਔਰ ਸਰਗਿਆਂ ਨਾਲ ਇਹੋ ਜਿਹੇ ਹੱਤਖੰਡੇ ਵਾਤ ਰਹੀ ਹੈ ਜਿਹੜੇ ਕਿਤੇ ਮੇਰੇ ਖਿਆਲ ਨਹੀਂ ਵਾਤੇ ਹੋਣੇ ਇਹ ਪਹਿਲੀ ਮਿਸਾਲ ਹੈ ਸੋ ਇਸ ਕਰਕੇ ਅਸੀਂ ਜੇਕਰ ਉਹ ਹੱਥ ਨਾਲ ਇਹ ਇਸ ਗੱਲ ਦੇ ਵਰਤ ਰਹੀ ਹੈ ਤਾਂ ਸਾਡਾ ਤੁਸੀਂ ਦੇਖ ਰਹੇ ਹੋ ਕਿ ਅਸੀਂ ਪੂਰੀ ਤਿਆਰੀ ਦੇ ਵਿੱਚ ਆ ਪੂਰੀ ਤਿਆਰੀ ਤਾਂ ਅਸੀਂ ਪਿੱਛੇ ਹਟਣ ਵਾਲੇ ਨਹੀਂ ਜੇਕਰ ਅਸੀਂ ਸਾਡੇ ਸਿੱਖ ਇਤਿਹਾਸ ਦੇ ਵਿੱਚ ਸਿੱਖ ਧਰਮ ਦੇ ਵਿੱਚ ਅਸੀਂ ਸੀਸ ਕਟਾ ਸਕਦੇ ਹਾਂ ਕਿ ਅਸੀਂ ਉਹਨਾਂ ਦੇ ਵਾਰਸਾ ਅੱਜ ਵੀ ਜੇਕਰ ਸਰਕਾਰ ਚਾਹੋਗੀ ਤਾਂ ਅਸੀਂ ਮੌਤ ਗਾਲੇ ਲਾ ਸਕਦੇ ਆ ਅਸੀਂ ਆਪਣੀ ਕੁਰਬਾਨੀ ਦੇ ਸਕਦੇ ਆ ਅਸੀਂ ਆਪਣਾ ਪਿੱਛਾ ਨਹੀਂ ਮੁੜਾਂਗੇ ਤਾਂ ਵੀ ਜਿਵੇਂ ਗੱਲ ਕਰੀਏ ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਵੀ ਬੈਰੀਕੇਡਿੰਗ ਹੋਈ ਸੀਗੀ ਵੱਡੇ ਪੱਧਰ ਦੇ ਉੱਪਰ ਜਿਹੜੀਆਂ ਫੋਰਸਾਂ ਸੀਗੀਆਂ ਉਹ ਲਾਈਆਂ ਹੋਈਆਂ ਸੀ ਹੁਣ ਵੀ ਉਸੇ ਤਰੀਕੇ ਦੇ ਨਾਲ ਫੋਰਸਾਂ ਲਾਈਆਂ ਹੋਈਆਂ ਨੇ ਕੰਕਰੀਟ ਦੀਆਂ ਜਿਹੜੀਆਂ ਕੰਧਾਂ ਨੇ ਉਹ ਖੜੀਆਂ ਕਰ ਦਿੱਤੀਆਂ ਗਈਆਂ ਨੇ ਖਨੌਰੀ ਬਾਰਡਰ ਤੇ ਵੀ ਸ਼ੰਭੂ ਬਾਰਡਰ ਤੇ ਵੀ ਇਹ ਤਾਂ ਡੱਬ ਵਾਲੀ ਵੀ ਸੋ ਇੱਥੋਂ ਨਿਸ਼ਾਨੀ ਹੈਗੀ ਜਿਹੜੀ ਜ਼ਬਰ ਦੀ ਕਿ ਜਿਹੜੀ ਜਿਹੜਾ ਕੋਈ ਮਤਲਬ ਜਬਰ ਕਰਨ ਵਾਲਾ ਮਨੁੱਖ ਹੁੰਦਾ ਹੈ ਉਹਦਾ ਅਖੀਰ ਨੂੰ ਅੰਤ ਹੁੰਦਾ ਹੈ ਉਹ ਇਹ ਨਿਸ਼ਾਨੀ ਹੈ ਕਿ ਅੱਜ ਚਾਹੀਦਾ ਕੀ ਸਾਡੀ ਸਰਕਾਰ ਨੂੰ ਕਿ ਜਿਹੜੇ ਇੱਕ ਜਮਾਤ ਹੈ ਖੇਤੀ ਪੈਦਾ ਕਰਨ ਵਾਲੀ ਉਹ ਪੂਰੇ ਸਵਾਜ ਦਾ পেট ਭਰਦੀ ਹੈ ਅੱਜ ਉਹ ਫਾਹਾ ਲੈ ਰਹੇ ਨੇ ਤੇ ਸਾਡੀ ਉਹ ਸਰਕਾਰ ਜਿਹੜੀ ਸਰਕਾਰ ਨੇ ਬਿਨਾਂ ਕਿਸੇ ਗੱਲ ਦੇ ਬਿਨਾਂ ਕਿਸੇ ਕਾਰਨ ਕਰੋੜਾਂ ਰੁਪਇਆ ਰੋਡਾਂ ਦੇ ਉੱਤੇ ਸਾਡੇ ਕਿਸਾਨ ਨੂੰ ਸਿਰਫ ਰੁਕਣ ਦੀ ਖਾਤਰ ਕਰੋੜਾਂ ਰੁਪਿਆ ਬਰਬਾਦ ਕਰਤਾ ਬਰਬਾਰ ਕਿਹਦੀ ਖਾਤਰ ਕੀਤਾ ਕਿ ਕਿ ਚੰਦ ਲੋਕ ਜਿਹੜੇ ਪੰਜ ਸੱਤ ਉਹਨਾਂ ਦੇ ਖਾਤਰ ਜਿਹੜੇ ਕਿਸਾਨ ਜਮਾਤ ਪਤਾ ਨਹੀਂ ਕਿੰਨੇ ਸਮਾਜ ਦਾ ਜਿਹੜਾ પેટ ਭਰ ਰਿਹਾ ਉਹ ਖੁਦ ਆਪਣੇ ਮਰਨ ਲਈ ਮਜਬੂਰ ਹੋ ਰਿਹਾ ਜੇ ਇਹੇ ਹੀ ਪੈਸਾ ਸਾਡੇ ਇਸ ਕਿਸਾਨ ਜਮਾਤ ਨੂੰ ਰਾਹਤ ਦੇ ਟੋਟੇ ਬੰਡਿਆ ਜਾ ਸਕਦਾ ਸੀ ਤੇ ਬੰਨ ਸਕਦੇ ਸੀ ਇਹ ਇਹ اختیار ਨਹੀਂ ਕੀਤਾ ਉਹ ਕੁਝ ਚੰਦ ਲੋਕਾਂ ਲਈ ਇਹ ਉਸ ਪਾਸੇ ਨੂੰ ਜਿਹੜਾ ਪੈਸਾ ਬਰਬਾਦ ਕਰਕੇ ਤੇ ਉਸ ਪਾਸੇ ਨੂੰ ਆਪਣਾ ਹਾਸਲ ਕਰਨਾ ਚਾਹੁੰਦੇ ਆ ਕੁਝ ਨਾ ਕੁਝ ਅੰਦੋਲਨ ਦੇ ਵਿੱਚ ਕਿਹਾ ਗਿਆ ਸੀ ਖਾਲਿਸਤਾਨੀ ਵੀ ਦੱਸਿਆ ਗਿਆ ਕਿਸਾਨਾਂ ਨੂੰ ਰੋਡ ਜੀ ਵੀ ਵੀ ਦੱਸਿਆ ਗਿਆ ਬਥੇਰੀਆਂ ਚੀਜ਼ਾਂ ਕਹਿੰਦੇ ਅਰਬਨ ਨੈਕਸਟ ਸਲਾਈਟ ਆ ਗਏ ਇੱਥੇ ਤੱਕ ਆ ਕੇ ਬਹਿ ਗਏ ਕਹਿੰਦੇ ਤਾਂ ਇਹਨਾਂ ਦਾ ਕੰਮ ਹੀ ਆ ਹੈ ਜੈਤ ਕੀ ਇਹੋ ਜਿਹੇ ਟੈਗ ਦੇਣਗੇ ਇਹੋ ਇਹੋ ਜਿਹੀਆਂ ਗੱਲਾਂ ਕਰਨਗੇ ਨੈਸ਼ਨਲ মিডিਆ ਖਾਸ ਕਰਕੇ ਸੋ ਲੇਖੋ ਸਾਡੀ ਤਾਂ ਹੈਗਾ ਵੀ ਅਸੀਂ ਇੱਕ ਛਾਂਤ ਮਈ ਅੰਦੋਲਨ ਕਰਨ ਵਾਲੇ ਲੋਕਾਂਗੇ ਅਸੀਂ ਭੜਕਣ ਵਾਲੇ ਨੇ ਅਸੀਂ ਘੁਰਾਉਣ ਵਾਲੇ ਨੇ ਪਿੱਛੇ ਵੀ ਸਰਕਾਰ ਨੇ ਸਾਡੇ ਤੇ ਜਿਹੜੇ ਟੈਕ ਲਾਏ ਨੇ ਕੋਈ ਕਸਰ ਨਹੀਂ ਛੱਡੀ ਤੇ ਹੁਣ ਵੀ ਲਾਊਗੀ ਹੁਣ ਵੀ ਲਾਊਗੀ ਪਰ ਅਸੀਂ ਉਹਨਾਂ ਟੈਕਾਂ ਤੋਂ ਨਹੀਂ ਘੁਰਾਵਾਂਗੇ ਨਹੀਂ ਅਸੀਂ ਮਤਲਬ ਡਰਾਂਗੇ ਅਸੀਂ ਆਪਣਾ ਜੋ ਟੀਚਾ ਹੈ ਜੋ ਨਿਸ਼ਾਨਾ ਹੈ ਉਸ ਨਿਸ਼ਾਨੇ ਤੇ ਉਸ ਨਿਸ਼ਾਨੇ ਨੂੰ ਹਾਸਲ ਕਰਨ ਲਈ ਉਸ ਟੀਚੇ ਦੇ ਆਪਣੇ ਮੰਜ਼ਲ ਦੇ ਉੱਤੇ ਚੜ੍ਹ ਲਈ ਅਸੀਂ ਅੱਜ ਵੀ ਪੂਰੇ ਤੋਂ ਤੇ ਤਿਆਰਾਂਗੇ ਤੁਸੀਂ ਦੇਖ ਰਹੇ ਹੋ ਮੰਡੀ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚੋਂ ਕੋਨੇ-ਕੋਨੇ ਤੋਂ ਸਾਡੇ ਟਰੈਕਟਰ ਟਰਾਲੀਆਂ ਆਪਣਾ ਲੱਗ ਭੱਜੇ ਅਸੀਂ ਉਦੋਂ ਮੈਸੇਜ ਦਿੱਤਾ ਸੀ ਕਿ 6 ਮਹੀਨਿਆਂ ਦਾ ਰਸਣ ਇਕੱਠਾ ਕਰਕੇ ਲੈ ਕੇ ਜਾਣਾ ਤੇ ਮੈਨੂੰ ਲੱਗਦਾ ਹੁਣ ਤਾਂ ਸਾਡੇ ਕਿਸਾਨ ਜਿਹੜੇ ਨਾ ਜਿਹੜਾ ਸਾਡੇ ਰਸੋਈ ਦਾ ਜੋ ਸਾਜੋ ਸਮਾਨ ਰਸੋਈ ਦਾ ਜਿਹੜਾ ਸਾਡੇ ਇੱਕ ਘਰ ਦੇ ਵਿੱਚ ਔਟ ਨੂੰ ਚਾਹੀ ਉਹ ਸਾਰਾ ਰਸੋਈ ਦਾ ਸਮਾਨ ਸਾਡੇ ਪਿੰਡ ਦੇ ਵਿੱਚੋਂ ਸਾਡੇ ਕਿਸਾਨ ਭਰਾਵਾਂ ਨੇ ਸਾਨੂੰ इकਟ्ठा ਕਰਕੇ ਦਿੱਤਾ ਸੀ ਸਾਰਾ ਸਮਾਨ ਲੈ ਕੇ ਆਇਆ ਸੀ ਅਸੀਂ ਇੱਥੇ ਜੇਕਰ ਸਰਕਾਰ ਨਾ ਮੰਨੀ ਸਰਕਾਰ ਨੇ ਸਾਡੀ ਗੱਲ ਤੇ ਅਮਲ ਨਾ ਕੀਤਾ ਤਾਂ ਇੱਥੇ ਨਵੇਂ ਘਰ ਹੈ ਜਿਹੜੇ ਸਾਡੇ बनਣਗੇ ਤੇ ਅਸੀਂ ਉਹ ਤਰੀਕਾ ਨਾਲ ਬਣ ਜਾਣਗੇ ਫਿਰ ਜਿਵੇਂ ਪਹਿਲਾਂ ਬਣਾਏ ਸੀ ਘਰ ਉੱਥੇ ਸਿੰਗੂ ਬਾਰਡਰ ਤੇ ਲਾ ਲਈਏ ਟਿੱਕਰੀ ਲਾ ਲਈਏ ਹਾਂ ਇਹ ਉਸੇ ਧਰਜ ਤੇ ਉਸੇ ਤਰ੍ਹਾਂ ਸਾਡਾ ਜਿਹੜੇ ਮਕਾਨ ਬਣਨਗੇ ਉਸੇ ਤਰ੍ਹਾਂ ਸਾਡੀ ਰਿਹائش ਹੋਊਗੀ ਉਸੇ ਤਰ੍ਹਾਂ ਅਸੀਂ ਉਹ ਦੋਨਾਂ ਨਾਲ ਲੜਾਂਗੇ ਸਮਾਂ ਸਾਨੂੰ ਕਿੰਨਾ ਵੀ ਲੱਗ ਜੇ ਅਸੀਂ ਪਿੱਛੇ ਨਹੀਂ ਮੁੜਾਂਗੇ ਅਸੀਂ ਪਿੱਛੇ ਨਹੀਂ ਜਾਵਾਂਗੇ ਅਸੀਂ ਆਪਣੀ ਉਹ ਮੰਜ਼ਲ ਹੈ ਜਿਹੜੀ ਉਹਨੂੰ ਪ੍ਰਾਪਤ ਕਰਾਂਗੇ ਤੇ ਸਰਕਾਰ ਨੂੰ ਜਿਵੇਂ ਪਹਿਲਾਂ ਸਰਕਾਰ ਔਰ ਸਰਕਾਰ ਨੂੰ ਗੋਡੀਦੰਮ ਕਰਕੇ ਸਰਕਾਰ ਤੋਂ ਇੱਕ ਹਾਇਆ ਕਿ ਸਾਡੇ ਪ੍ਰਧਾਨ ਮੰਤਰੀ ਉਸ ਸਮੇਂ ਕਹਿ ਰਿਹਾ ਸੀ ਕਿ ਮੇਰੀ ਤਵੱਛਾ ਦੇ ਵਿੱਚ ਕੋਈ ਕਮੀ ਰਹੀ ਗਈ ਕਿ ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ ਅੱਜ ਵੀ ਉਹਦੀ ਬੁੱਧੀ ਪਰਹਿਤ ਹੈ ਬੁੱਧੀ ਪਰਹਿਤ ਹੋਣ ਕਾਰਨ ਜਿਹੜੇ ਆਹ ਹੱਤਕੰਡੇ ਵੱਤ ਰਹੇ ਮੈਂ ਪਹਿਲਾਂ ਹੀ ਦੱਸ ਕੇ ਹਟਿਆ ਕਿ ਅੱਜ ਕਿਸਾਨ ਸੂਇ ਕਰ ਰਹੇ ਹੈ ਸੁਇਸਾਈਡ ਕਰ ਰਹੇ ਹੈ ਮਰਨ ਕਰਾ ਰਹੇ ਹੈ ਤੇ ਕੁਝ ਚੰਦ ਲੋਕਾਂ ਦੀ ਅਰਬਾਂ ਰੁਪਿਆ ਸਾਡਾ ਬਰਬਾਦ ਕਰ ਰਿਹਾ ਸਾਡੇ ਸਾਡੇ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ ਟੈਕਸ ਜਾ ਰਿਹਾ ਸਰਕਾਰ ਨੂੰ ਉਹ ਟੈਕਸ ਨਹੀਂ ਦਰਵਾਤੋਂ ਕਰ ਰਿਹਾ ਕਰੋੜ ਮੈਪ ਕੀ ਰਹਿਣ ਵਾਲਾ ਇੱਥੋਂ ਵਾਲੋ ਖਨੌਰੀ ਬਾਰਡਰ ਜੇ ਨਹੀਂ ਲੰਘਣ ਦਿੰਦੇ ਫੇਰ ਕੀ ਕਰਾਂ ਕਿਉਂਕਿ ਕੇ ਫੋਰਸਾਂ ਤਾਂ ਉਹਨਾਂ ਨੇ ਲਾਈਆਂ ਹੋਈਆਂ ਰੋਕਣ ਵਾਸਤੇ ਸਾਡੇ 365 ਹੈ ਅ ਜੇ ਕਹਿਣਾ ਹੋਵੇ ਹਰਿਆਣੇ 'ਚ ਡੱਬ ਵਾਲੀ ਹੈ ਇਧਰ ਖਨੌਰੀ ਹੈ ਇਧਰ ਸ਼ੰਭੂ ਹੈ ਇਸ ਸਾਈਡ ਤੇ ਉੱਤੇ 48 ਧਾਰਾ ਲੱਗੀ ਹੋਈ ਆ ਹਰਿਆਣੇ ਦੇ ਵਿੱਚ ਵੀ ਚੰਡੀਗੜ੍ਹ ਦੇ ਵਿੱਚ ਵੀ ਦਿੱਲੀ ਦੇ ਵਿੱਚ ਵੀ ਅਸੀਂ ਜਿਹੜਾ ਟੀਚਾ ਹੈ ਉਹਨੂੰ ਪੂਰਾ ਕਰਾਂਗੇ ਭਾਵੇਂ ਉਹਨਾਂ ਨੇ ਬੈਰੀਅਰ ਲਾਈ ਨਾ ਭਾਵੇਂ ਉਹਨਾਂ ਨੇ ਸੀਆਰਪੀ ਲਾਈ ਹੈ ਭਾਵੇਂ ਆਰਮੀ ਲਾਈ ਹੈ ਜੋ ਉਹਨਾਂ ਨੇ ਆਪਣੀ ਤਾਕਤ ਦੀ ਬਾਤੋਂ ਕਰਨੀ ਆ ਉਹ ਕਰ ਚੁੱਕੀ ਹੈ ਪਰ ਸਾਡੇ ਮੁਤਾਬਕ ਸਰਕਾਰ ਡਰੀ ਹੋਈ ਹੈ ਸਾਡੇ ਮੁਤਾਬਕ ਸਰਕਾਰ ਘराई ਕਰਵਾਈ ਹੋਈ ਹੈਗੀ ਕਿ ਆ ਜਿਹੜੇ ਕਿਸਾਨ ਭਾਈਚਾਰਾ ਹੈ ਇਹ ਸਾਨੂੰ ਢਾਊਗਾ ਉਹ ਆਪਣਾ ਡਰ ਦੇ ਵਿੱਚ ਹੀ ਆ ਸਾਰਾ ਕੁਝ ਕਰ ਰਹੇ ਨੇ ਤੇ ਅਸੀਂ ਸਾਡਾ ਦਿਲ ਤਾਂ ਹੈ ਅਸੀਂ ਆਪਣੀ ਉਸ ਜਿਹੜਾ ਜਿਵੇਂ ਚਾਣੇ ਕਹਿੰਦੇ ਨੇ ਕਿ ਮੌਲਾ ਬਲਦ ਜਿਹੜਾ ਗਾਲਾ ਕਰਦਾ ਆ ਰਾਮ ਨਾਲ ਚੱਲਿਆ ਜਾਂਦਾ ਹੈਗਾ ਭਾਵੇਂ ਉਹ ਨੂੰ ਕੋਈ ਠਕੇਮਾ ਨਹੀਂ ਹੁੰਦਾ ਅਸੀਂ ਉਸ ਕਿਸਮ ਦੇ ਉਸ ਕਿਸਮ ਤੋਂ ਆ ਕੇ ਅਸੀਂ ਸਾਨੂੰ ਕੋਈ ਠੇਕੇਮਾ ਨਹੀਂ ਅਸੀਂ ਹੱਕਦੇ ਨਹੀਂ ਅਸੀਂ ਠਗਦੇ ਨਹੀਂ ਅਸੀਂ ਉਹਨਾਂ ਦੀਆਂ ਜਿਹੜੀਆਂ ਰੋਕਾਂਡੀਆਂ ਹੋਈਆਂ ਉਹਨਾਂ ਦੇ ਜਿਹੜੇ ਬੈਰੀਅਰ ਲਾਏ ਹੋਏ ਉਹਨਾਂ ਨੂੰ ਤੋੜ ਕੇ ਲੰਘਾਂਗੇ ਅੱਛਾ ਬੈਰੀਅਰ ਤੋੜ ਕੇ ਲੰਘ ਜੂਗੇ ਅੱਗੇ ਅੱਗੇ ਕਿੱਥੇ ਜਾਣ ਦਾ ਪਲਾਨ ਆ ਜੰਤਰ ਮੰਤਰ ਜਾਣ ਦਾ ਸਾਡਾ ਜਿਹੜਾ ਦੇਖੋ ਸਾਡੀ ਸਰਕਾਰ ਨੇ ਸਾਡਾ ਜਿਹੜਾ ਤੀਜਾ ਜਾਂ ਸਾਡਾ ਜਿਹੜਾ ਨਿਸ਼ਾਨਾ ਹੈਗਾ ਸਾਨੂੰ ਜਿਹੜੀ ਜਗ੍ਹਾ ਦਿੱਤੀ ਆ ਜੰਤਰ ਮੰਤਰ ਕਿ ਜਿਹੜੇ ਧਰਨੇ ਲੱਗਣੇ ਨੇ ਜਿਹੜੇ ਪ੍ਰੋਗਰਾਮ ਹੋਣਨਗੇ ਉਹ ਜਗਾ ਜੰਤਰ ਮੰਤਰ ਹੈ ਸਾਡਾ ਜੰਤਰ ਮੰਤਰ ਦਾ ਜਿਹੜਾ 13 ਤਰੀਕ ਦਾ ਐਲਾਨ ਕੀਤਾ ਹੋਇਆ ਕਿ ਅਸੀਂ ਜੰਤਰ ਮੰਤਰ ਜਾਣਾ ਸਰਕਾਰ ਜੰਤਰ ਮੰਤਰ ਜਾਣ ਦਿੰਦੀ ਹੈ ਨਹੀਂ ਜਾਣ ਦਿੰਦੀ ਉੱਥੇ ਅਸੀਂ ਭੜਾਂਗੇ ਉੱਥੇ ਅਸੀਂ ਭੜਾਂਗੇ ਅਸੀਂ ਆਪਣੀ ਉਸ ਮੰਜ਼ਲ ਨੂੰ ਹਾਸਲ ਕਰਾਂਗੇ ਅਸੀਂ ਜਾਵਾਂਗੇ ਅਸੀਂ ਰਸਤੇ ਵੀ ਉਹੀ ਤਿਆਰ ਕੀਤੇ ਨਾ ਔਰ ਸਾਡੇ ਕੋਲੇ ਉਹੀ ਸਾਧਨ ਉਹੀ ਸੰਦਨ ਉਹੀ ਕਿਸਾਨ ਜਿਹੜੇ 13 ਮਹੀਨੇ ਪਹਿਲਾਂ ਉਹਨਾਂ ਹੀ ਰਸਤੇ ਰਾਹੀਂ ਉਨਾਂ ਹੀ ਬੈਰੀ ਬੈਰੀ ਅੱਲਾ ਨੂੰ ਉਹਨਾਂ ਹੀ ਗੇਟਾਂ ਨੂੰ ਤੋੜ ਕੇ ਲੰਘੇਣਗੇ ਸਰਕਾਰ ਨੇ ਉਦੋਂ ਕੀ ਕੁਝ ਨਹੀਂ ਕਰਿਆ ਸਰਕਾਰ ਨੇ ਸਾਡੇ ਰੋਡ ਪੱਟੇ ਖੱਡੇ ਪੱਟੇ ਸਰਕਾਰ ਨੇ ਕਿਹੜੀ ਕਿਹੜੀ ਚੀਜ਼ ਨਹੀਂ ਕੀਤੀ ਅੱਜ ਵੀ ਉਹ ਕੀਤੀ ہوئی ਹੈ ਹਰਿਆਣੇ ਦੇ ਵਿੱਚ ਇੱਥੋਂ ਤੱਕ ਆ ਕਿ ਸਾਡੇ ਜਿਹੜੇ ਟੀਲ ਪੰਪ ਵਾਲਿਆਂ ਨੂੰ ਰੋਕਿਆ ਹੋਇਆ ਹੈ ਪੰਚਾਇਤਾਂ ਨੂੰ ਮੈਸੇਜ ਦਿੱਤਾ ਹੋਇਆ ਹੈ ਔਰ ਘਰ ਘਰ ਜਾ ਕੇ ਕਹਿ ਰਿਹਾ ਕਿ ਤੁਸੀਂ ਲੋਨ ਦੇ ਵਿੱਚ ਨਹੀਂ ਜਾਣਾ ਉਹ ਤਾਂ ਜਿਹੜੇ ਅਨਾਉਂਸਮੈਂਟਾਂ ਕਰਤੀਆਂ ਉਹ ਕਹਿੰਦੇ ਹਰਿਆਣੇ ਵਾਲੇ ਦੀ ਇੰਟਰਵਿਊ ਕਰਕੇ ਆਏ ਉਹ ਕਹਿੰਦੇ ਸਾਡੇ ਅਨਾਉਂਸਮੈਂਟਾਂ ਹੀ ਹੋ ਗਈਆਂ ਵੀ ਤੁਹਾਡੇ ਬੱਚਿਆਂ ਦੇ ਪਾਸਪੋਰਟ ਨੇ ਜਿਹੜੇ ਰੱਦ ਕਰਦਾਂਗੇ ਪਰਚੇ ਪਾਦਾਂਗੇ ਕੋਈ ਇੱਕ ਕਹਿੰਦੇ ਖਰਾਬ ਕਰਦਾਂਗੇ ਉਹ ਦੱਸ ਰਹੀ ਸੀ ਇਸ ਤਰ੍ਹਾਂ ਸੋ ਦੇਖੋ ਇਹ ਉਹੀ ਗੱਲ ਆ ਗਈ ਨਾ ਕਿ ਸਰਕਾਰ ਡਰੀ ਆਪਣਾ ਮਰ ਲ ਜਾਣੀ ਬਕੀ ਜਾਂਦੀ ਹੈ ਹਰ ਕੁਝ ਬਕੀ ਜਾਂਦੀ ਹੈ ਨਾ ਅਸੀਂ ਪਰਚਿਆਂ ਤੋਂ ਡਰਦੇ ਆਂ ਨਾ ਅਸੀਂ ਲਾਠੀ ਤੋਂ ਡਰਦੇ ਆਂ ਨਾ ਅਸੀਂ ਗੋਲ ਤੋਂ ਡਰਦੇ ਆਂ ਸਮਝ ਨਹੀਂ ਕਿ ਨਹੀਂ ਸਾਡਾ ਜਿਹੜਾ ਤੀਤਾ ਹੈ ਕਿ ਅਸੀਂ ਜਿਹੜੀਆਂ ਸਾਡੀਆਂ ਮੰਨੀਆਂ ਮੰਗਾ ਸਰਕਾਰ ਲਾਗੂ ਕਰੇ ਜਿਹੜੀਆਂ ਮੰਗਾ ਨਾਮੀਆਂ ਨਾ ਉਹਨਾਂ ਨੂੰ ਮੰਨੇ ਜਿਸ ਕਰਕੇ ਸਰਕਾਰ ਪਹਿਲਾਂ ਤਾਂ ਇਹ ਹੱਤਕੰਡੇ ਬਣਾ ਰਹੀ ਹੈ ਦੂਜੇ ਪਾਸੇ ਸਾਡੇ ਨਾਲ ਗੱਲਬਾਤ ਕਰ ਰਹੀ ਹੈ ਅੱਜ ਵੀ ਮੀਟਿੰਗ ਹੋਣੀ ਹੈਗੀ ਔਰ ਮੀਟਿੰਗ ਦੇ ਵਿੱਚ ਉਹ ਕੇਰਜਾਲਟ ਆਉਂਦਾ ਹੈ ਉਹ ਰਿਜ਼ਲਟ ਸਾਡੇ ਸਾਹਮਣੇ ਆ ਜਾਣਾ ਤਰਕੇ ਅਸੀਂ ਇੱਥੋਂ ਫੇਰ ਰਵਾਨਾ ਹੋਣਾ ਜੇਕਰ ਮੀਟਿੰਗ ਦੇ ਵਿੱਚੋਂ ਕੋਈ ਚੰਗਾ ਰਿਜ਼ਲਟ ਨਹੀਂ ਆਉਂਦਾ ਜੇ ਚੰਗਾ ਰਿਜ਼ਲਟ ਆ ਗਿਆ ਤਾਂ ਇੱਥੋਂ ਘਰਾਂ ਨੂੰ ਵਾਪਸ ਹੋ ਜਾਵਾਂਗੇ ਦੇਖੋ ਜੇਕਰ ਸਾਡੀਆਂ ਮੰਗਾਂ ਮੰਨੀਆਂ ਗਈਆਂ ਮੰਨੀਆਂ ਮੰਗਾਂ ਲਾਗੂ ਕਰਤੀਆਂ ਜਿਹੜੀਆਂ ਮੰਗਾਂ ਅਸੀਂ ਨਵੀਆਂ ਐਡ ਕੀਤੀਆਂ ਉਹਨਾਂ ਨੂੰ ਮੰਨਿਆ ਜਾਂਦਾ ਤਾਂ ਅਸੀਂ ਵਾਪਸ ਇਹ ਜਿਹੜੀ ਜੈਤੂ ਰੈਲੀ ਕਰਕੇ ਨਿਕਲਾਂਗੇ ਅੱਛਾ ਐ ਨਹੀਂ ਕਿ ਅਸੀਂ ਵਾਪਸ ਮਤਲਬ ਜਣੀ ਉਹਨ ਮੋੜਾਂਗੇ ਅਸੀਂ ਆਪਣੀ ਜੈਤੂ ਰੈਲੀ ਕਰਕੇ ਕਿ ਸਾਡੇ ਸਰਕਾਰ ਸਾਡੀਆਂ ਮੰਗਾਂ ਲਾਗੂ ਕਰਾਈ ਸਾਡੀ ਸਰਕਾਰ ਨੇ ਨਵੀਆਂ ਮੰਗਾਂ ਸਾਡੀਆਂ ਮੰਨ ਲਈਆਂ ਇਸ ਕਰਕੇ ਹੁਣ ਅਸੀਂ ਆਪਣਾ ਜਿਹੜਾ ਜਿਵੇਂ ਪਹਿਲਾਂ ਸਾਡਾ ਜਿਹੜਾ ਅਦੋਲਨ ਸੀ ਉਹਨੂੰ ਪੋਸਟ ਬਾਂਡ ਕਰਕੇ ਆਏ ਸੀ ਨਾ ਕਿ ਐਸੇ ਸਮਾਪਤ ਕਰਕੇ ਆਏ ਸੀ ਜੇ ਇਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਵੀ ਜੇ ਮੰਗਾ ਮੰਨੀਆਂ ਗਈਆਂ ਤਾਂ ਵਾਪਸ ਮੁੜ ਜਾਗੇ ਪਰ ਜਿਸ ਤਰੀਕੇ ਨਾਲ ਬੈਰੀਕੇਟਿੰਗ ਕੀਤੀ ਗਈ ਹੈ ਜਿਸ ਤਰੀਕੇ ਦੇ ਨਾਲ ਫੋਰਸਾਂ ਲਾਈਆਂ ਗਈਆਂ ਨੇ ਕਿ ਲੱਗਦਾ ਮੰਗਾ ਮੰਨੀਆਂ ਜਾਣਗੀਆਂ ਸ਼ੋ ਦੇਖੋ ਅੱਜ ਮੈਚ ਪਿਆ ਹੋਇਆ ਹੈਗਾ ਅੱਜ ਮੈਚ ਪਿਆ ਹੋਇਆ ਹੈ ਇੱਕ ਪਾਸੇ ਤਾਂ ਸਾਡੀ ਕਿਸਾਨ ਜਮਾਤ ਹੈ ਇੱਕ ਪਾਸੇ ਸਾਡੀ ਕਿਸਾਨ ਜਮਾਤ ਨੇ ਜਿਨ੍ਹਾਂ ਨੂੰ ਪਾਵਰ ਦਿੱਤੀ ਹੋਈ ਹੈ ਉਹ ਹੈ ਤੇ ਜਦੋਂ ਮੈਚ ਪਿਆਗਾ ਜਦੋਂ ਖਾੜੇ ਚ ਨਿਕਲਾਂਗੇ ਫਿਰ ਉਦੋਂ ਪਤਾ ਲੱਗੂਗਾ ਕਿ ਮੈਚ ਦੇ ਵਿੱਚ ਹਾਰਦਾ ਕੌਣ ਹੈ ਤੇ ਜਿੱਦਾ ਕੌਣ ਹੈ ਇੱਡੀਆਂ ਦੇ ਸਿੰਘ ਫਸ ਗਏ ਕੋਈ ਨੇਤੂ ਬਡੇ ਮੇਗਾ ਟੁਕੜੇ ਮੇ ਬਾਣੇ ਕਿਉਂਕਿ ਇਤਿਹਾਸ ਹੈ ਪਹਿਲਾਂ ਦੱਸਿਆ ਕਿ ਸਾਡਾ ਸਿੱਖ ਧਰਮ ਦਾ ਸਿੱਖ ਕੌਮ ਦਾ ਇਤਿਹਾਸ ਹੈ ਕਿ ਪੰਜਾਬ ਦੇ ਵਿੱਚੋਂ ਅੰਗਿਆ ਚਿੰਗਾਰੀ ਜਿਹੜੀ ਉੱਠੀ ਉਹ ਅਖੀਰ ਦੇ ਉੱਤੇ ਜਾ ਕੇ ਸਮਾਪਤ ਹੁੰਦੀ ਹੈਗੀ ਔਰ ਸਾਡਾ ਸਿੱਖ ਇਤਿਹਾਸ ਹੈ ਕਿ ਅਸੀਂ ਗੋਲੀ ਤੋਂ ਨਹੀਂ ਡਰਦੇ ਅਸੀਂ ਡਾਂਗ ਤੋਂ ਨਹੀਂ ਡਰਦੇ ਅਸੀਂ ਪਰਚੇ ਤੋਂ ਨਹੀਂ ਡਰਦੇ ਅਸੀਂ ਜੇਲ੍ਹ ਤੋਂ ਨਹੀਂ ਡਰਦੇ ਠੀਕ ਹੈ ਜਿਹੜੇ ਸਾਡੇ ਮੰਨ ਲੋ ਬਹਿਰੀਆਲਾਂ ਦੇ ਜਾਂ ਜਿਹੜੇ ਦੁਵਾਰਾਂ ਕਰਕੇ ਖੜਾਏ ਨੇਗੇ ਉਹ ਕਿਹਦੇ ਬੱਚੇ ਨੇ ਉਹ ਸਾਡੇ ਬੱਚੇ ਨੇਗੇ ਜੇਕਰ ਉਹ ਆਰਮੀ ਚ ਨਾ ਇੱਕ ਪਾਸੇ ਕਿਸਾਨ ਸਮਾਜ ਨੂੰ ਅਨਾਜ ਪੈਦਾ ਕਰਕੇ ਦੇ ਰਿਹਾ ਦੂਜੇ ਪਾਸੇ ਸਾਡੇ ਕਿਸਾਨ ਦੇ ਮਜ਼ਦੂਰ ਦਾ ਬੇਟਾ ਜਿਹੜਾ ਰਫਲ ਧਾਕੇ ਬਾਰਡਰ ਦੇ ਉੱਤੇ ਆਪਣਾ ਪਹਿਰਾ ਦੇ ਰਿਹਾ ਉਹ ਸਾਡੇ ਨੇਗੇ ਪਰ ਜਿਹੜੀ ਜਿਹੜੀ ਸਰਕਾਰ ਹੈ ਉਹ ਸਾਡੇ ਦੀ ਦਰਵਾਤੋਂ ਕਰ ਰਹੀ ਹੈ ਤੇ ਸਾਡੇ ਬੱਚਿਆਂ ਦੀ ਵੀ ਦਰਵਾਤੋਂ ਕਰ ਰਹੀ ਹੈ ਸੋ ਉਹ ਇੱਕ ਗਲਤ ਕਰ ਰਹੀ ਹੈ ਸੋ ਇਹ ਗਲਤ ਕਿੰਨਾ ਚਿਰ ਚੱਲੂਗਾ ਜਿਹੜੇ ਬੱਚੇ ਸਾਡੇ ਖੜੇਣਗੇ ਉਹ ਸਾਡੇ ਵਾਲੇ ਪਾਰੇ 'ਚ ਖੜਨਗੇ ਉਧਰਲੇ ਪਾਸੇ ਨਹੀਂ ਖੜਨਗੇ ਤਾਂ ਦੇਖ ਸਕਦੇ ਹੋ ਤੁਸੀਂ ਕਿਸਾਨ ਨੇ ਜਿਹੜੇ ਕਹਿੰਦੇ ਪੂਰੀ ਚੜ੍ਹਦੀ ਕਲਾ ਦੇ ਵਿੱਚ ਐ ਭਾਵੇਂ ਸਰਕਾਰ ਪਰਚਿਆਂ ਦੇ ਡਰ ਦਵੇ ਭਾਵੇਂ ਗੋਲੀ ਦਾ ਡਰ ਦਵੇ ਭਾਵੇਂ ਕੋਈ ਡਰ ਦਵੇ ਕਹਿੰਦੇ ਜੇ ਤਾਂ ਮੰਗਾ ਮੰਨੀਆਂ ਜਾਂਦੀਆਂ ਨੇ ਫਿਰ ਤਾਂ ਜੇਤੂ ਰੈਲੀ ਕਰਕੇ ਘਰਾਂ ਨੂੰ ਵਾਪਸ ਜਾਵਾਂਗੇ ਨਹੀਂ ਸਿੱਧਾ ਜੰਤਰ-ਮੰਤਰ ਨੂੰ ਜਾਣਾ ਹੀ ਜਾਣਾ ਜਿਸ ਤਰੀਕੇ ਦੇ ਨਾਲ ਵੀ ਮਰਜ਼ੀ ਸਰਕਾਰ ਕਰ ਲਵੇ ਜਾਂ ਫੋਰਸਾਂ ਜਿਸ ਤਰੀਕੇ ਦਾ ਮਰਜ਼ੀ ਲਾ ਲਓ ਕਹਿੰਦੇ ਅਸੀਂ ਪਹੁੰਚਾਂਗੇ ਪਹੁੰਚਾਂਗੇ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜੀਵ ਸਿੰਘ ਪ੍ਰੋ ਪੰਜਾਬ ਟੀਵੀ ਸੰਗਰੂਰ ਬੋਲੇ ਸੋ ਨਿਹਾਲ